ਇਸ ਕਹਾਣੀ ਦਾ ਮੁੱਖ ਨੇਮ ਹੈ ਦੋਸਤੀ ਦੀ ਪਰਿਭਾਸ਼ਾ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਦੀ ਇੱਕ ਗੱਲ ਹੈ, ਇੱਕ ਪਿੰਡ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ ਅਤੇ ਉਹਨਾਂ ਦਾ ਇੱਕ ਲੜਕਾ ਵੀ ਸੀ ਅਤੇ ਉਸ ਲੜਕੇ ਦੇ ਬਹੁਤ ਹੀ ਸਾਰੇ ਦੋਸਤ ਸਨ ਅਤੇ ਉਹ ਉਸ ਦਾ ਪਿਤਾ ਰੋਜ਼ ਉਸ ਨੂੰ ਇੱਕ ਗੱਲ ਹੀ ਸਮਝਾਉਂਦਾ ਰਹਿੰਦਾ ਸੀ ਕਿ ਪੁੱਤਰ, ਦੋਸਤ ਚਾਹੇ ਇੱਕ ਹੀ ਬਣਾਓ, ਪਰ ਚੰਗਾ ਅਤੇ ਚੱਜ ਦਾ ਬਣਾਓ। ਫਿਰ ਇੱਕ ਦਿਨ ਉਸ ਦੇ ਪਿਤਾ ਨੇ ਸੋਚਿਆ ਕਿ ਮੈਂ ਇਸ ਨੂੰ ਦੋਸਤੀ ਦੀ ਪਰਿਭਾਸ਼ਾ ਸਮਝਾਉਂਦਾ ਹਾਂ ਅਤੇ ਉਹ ਇੱਕ ਦਿਨ ਰਾਤ ਨੂੰ ਉਸ ਨੂੰ ਲੈ ਕੇ ਉਸ ਦੇ ਇੱਕ ਦੋਸਤ ਘਰ ਚਲੇ ਗਿਆ ਅਤੇ ਉਸ ਦਾ ਕੁੰਡਾ ਖੜਕਾਇਆ ਤੇ ਉਸ ਦੋਸਤ ਨੂੰ ਉਸ ਦੇ ਪੁੱਤਰ ਨੇ ਆਵਾਜ਼ ਮਾਰੀ ਕਿ ਮੈਂ ਹਾਂ, ਤੇ ਉਸ ਦੇ ਦੋਸਤ ਨੇ ਆਪਣੀ ਮੰਮੀ ਨੂੰ ਇਹ ਗੱਲ ਕਹਿ ਦਿੱਤੀ ਕਿ ਤੂੰ ਇਹਨਾਂ ਨੂੰ ਕਹਿ ਦੇ ਕਿ ਮੈਂ ਘਰ ਨਹੀਂ ਹਾਂ। ਇਹ ਗੱਲ ਸੁਣ ਕੇ ਉਸ ਦਾ ਲੜਕਾ ਬੜਾ ਹੀ ਉਦਾਸ ਅਤੇ ਪਰੇਸ਼ਾਨ ਹੋ ਗਿਆ। ਫਿਰ ਇੱਕ ਦਿਨ ਉਸ ਨੇ ਉਸ ਦੇ ਪਿਤਾ ਨੇ ਆਪਣੇ ਦੋਸਤ ਨਾਲ ਉਸ ਨੂੰ ਮਿਲਾਉਣ ਲਈ ਰਾਤ ਨੂੰ ਜਾਣ ਲਈ ਕਿਹਾ ਤੇ ਉਸ ਦਾ ਪੁੱਤਰ ਉਸ ਦੇ ਨਾਲ ਜਾਣ ਲਈ ਤਿਆਰ ਹੋ ਗਿਆ। ਫਿਰ ਇੱਕ ਦਿਨ ਉਹ ਰਾਤ ਨੂੰ ਉਸ ਦਾ ਪਿਤਾ ਆਪਣੇ ਦੋਸਤ ਦੇ ਘਰ ਉਸ ਨੂੰ ਲੈ ਗਿਆ ਅਤੇ ਉਸ ਦਾ ਕੁੰਡਾ ਖੜਕਾਇਆ ਤੇ ਆਪਣੇ ਦੋਸਤ ਨੂੰ ਆਵਾਜ਼ ਮਾਰੀ ਕਿ ਮੈਂ ਹਾਂ, ਤੇ ਉਹ ਕਹਿੰਦਾ, ਰੁਕੋ, ਮੈਂ ਕੁੰਡਾ ਖੋਲ੍ਹਦਾ ਹਾਂ। ਪਰ ਉਸ ਨੇ ਨਾਲ ਆਪਣੇ ਇੱਕ ਬੈਗ ਵਿੱਚ ਪੈਸੇ ਅਤੇ ਇੱਕ ਹੱਥ ਵਿੱਚ ਤਲਵਾਰ ਫੜ ਕੇ ਬਾਹਰ ਆਇਆ। ਜਦੋਂ ਬਾਹਰ ਆਇਆ ਤੇ ਉਸ ਦੇ ਪਿਤਾ ਨੇ ਦੇਖਿਆ ਕਿ ਉਸ ਦੇ ਇੱਕ ਹੱਥ ਵਿੱਚ ਪੈਸਿਆਂ ਦਾ ਬੈਗ ਹੈ ਅਤੇ ਦੂਜੇ ਹੱਥ ਵਿੱਚ ਤਲਵਾਰ ਫੜੀ ਹੋਈ ਹੈ। ਇਹ ਉਸ ਦਾ ਪਿਤਾ ਦੇਖ ਕੇ ਉਸ ਨੂੰ ਕਹਿਣ ਲੱਗਾ ਕਿ ਇਹ ਕਿਉਂ ਤੂੰ ਲੈ ਕੇ ਆਇਆ ਹੈ? ਤਾਂ ਉਸ ਦੇ ਦੋਸਤ ਨੇ ਆਖਿਆ ਕਿ ਜੇ ਰਾਤ ਨੂੰ ਕੋਈ ਵੀ ਕੁੰਡਾ ਖੜਕਾਉਂਦਾ ਹੈ, ਜਾਂ ਤਾਂ ਉਹ ਮੁਸੀਬਤ 'ਚ ਹੋਵੇਗਾ ਜਾਂ ਫਿਰ ਉਸ ਦੀ ਕਿਸੇ ਨਾਲ ਲੜਾਈ ਹੋਵੇਗੀ। ਜੇ ਤੂੰ ਮੁਸੀਬਤ ਵਿੱਚ ਹਾਂ ਜਾਂ ਕੋਈ ਦੁੱਖ ਹੈ ਤਾਂ ਆਹ ਪੈਸਿਆਂ ਵਾਲਾ ਬੈਗ ਲੈ ਜਾ। ਜੇਕਰ ਤੇਰੀ ਕਿਸੇ ਨਾਲ ਲੜਾਈ ਜਾਂ ਝਗੜਾ ਹੋਇਆ ਹੈ ਤਾਂ ਆਹ ਤਲਵਾਰ ਲੈ ਜਾ। ਇਹ ਗੱਲ ਇਹ ਗੱਲ ਸੁਣ ਕੇ ਉਸ ਦਾ ਪਿਤਾ ਵੀ ਅਤੇ ਉਸ ਦਾ ਲੜਕਾ ਵੀ ਹੈਰਾਨ ਹੋ ਗਿਆ। ਫਿਰ ਉਸ ਦੇ ਪਿਤਾ ਨੇ ਕਿਹਾ, ਨਹੀਂ, ਮੈਂ ਤਾਂ ਬਸ ਆਪਣੇ ਮੁੰਡੇ ਨੂੰ ਦੋਸਤੀ ਦੀ ਪਰਿਭਾਸ਼ਾ ਸਮਝਾਉਣੀ ਸੀ ਕਿ ਦੋਸਤ ਇੱਦਾਂ ਦਾ ਹੋਣਾ ਚਾਹੀਦਾ ਹੈ ਜਿਹੜਾ ਕਿ ਆਪਣੇ ਹਰ ਮਾੜੇ ਅਤੇ ਚੰਗੇ ਟਾਈਮ ਵਿੱਚ ਨਾਲ ਸਾਥ ਦੇਵੇ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਜ਼ਿੰਦਗੀ ਵਿੱਚ ਉਹੀ ਯਾਰ ਬਣਾਉਣੇ ਚਾਹੀਦੇ ਹਨ ਜਿਹੜੇ ਸਾਡੇ ਨਾਲ ਔਖੇ ਸਮੇਂ ਵਿੱਚ ਵੀ ਨਾਲ ਖੜ੍ਹਨ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।